ਮੁਈਨੁਦੀਨ ਨਗੌਰੀ, ਸੂਬਾ ਏ ਸਰਹੰਦ, ਸੂਬਾ ਏ ਸਰਹੰਦ। ਜਦੋਂ ਫਤਵਾ ਪੜ੍ਹ ਕੇ ਸੁਣਾਇਆ ਗਿਆ, ਜਿਹੜੇ ਧਰਮੀ ਲੋਕ ਬੈਠੇ ਸੀ ਉਹਨਾਂ ਦੇ ਕਾਲਜੇ ਧੱਕ ਧੱਕ ਕਰਕੇ ਵੱਜਣ ਲੱਗੇ। ਲੋਕ ਕਹਿੰਦੇ ਸੀ ਜੇ ਇਹਨਾਂ ਬੱਚਿਆਂ ਨੂੰ ਪ੍ਰਾਪਤ ਕਰਨ ਵਾਸਤੇ ਮਾਪੇ ਖੂਹਾਂ ਵਿੱਚ ਜਾਲ ਪਾਉਂਦੇ ਨੇ, ਕਈ ਚੱਫਰ ਜਾਲਦੇ ਨੇ, ਕਈ ਤਰ੍ਹਾਂ ਦੇ ਪਾਪੜ ਵੇਲਦੇ ਨੇ, ਫਿਰ ਜਾ ਕੇ ਕਿਤੇ ਮਿੱਠਾ ਮੇਵਾ ਮਿਲਦਾ ਹੈ, ਤੇ ਇਹ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦਾਂ ਨੂੰ ਕੰਧਾਂ ਵਿੱਚ ਚਣ ਕੇ ਕਤਲ ਕਰਨਗੇ। ਲੋਕ ਸੋਚ ਰਹੇ ਸੀ, ਪਰ ਕਿਸੇ ਦਾ ਹੀਆ ਨਹੀਂ ਪੈ ਰਿਹਾ ਸੀ ਕਿ ਇਹਨਾਂ ਦੇ ਹੱਕ ਵਿੱਚ ਹਾ ਦਾ ਨਾਅਰਾ ਮਾਰਿਆ ਜਾਏ। ਉੱਠਿਆ ਇੱਕ ਮਰਦ ਦਲੇਰ ਦਿਲ, ਮਲੇਰਕੋਟਲੇ ਦਾ ਨਵਾਬ। ਉਸ ਟਾਈਮ ਤੇ ਜਦੋਂ ਉੱਠਿਆ ਤੇ ਉਸ ਨੇ ਪਾਇਆ ਗਲ ਪੱਲਾ ਮਲੇਰਕੋਟਲੇ ਦਾ ਸ਼ੇਰ ਮੁਹੰਮਦ ਖਾਨ, ਉਹ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਦੋ ਸ਼ਬਦ ਕਹਿੰਦਾ ਹੈ। ਕੀ ਕਹਿੰਦਾ ਹੈ, ਸੁਣਿਓ ਜਰਾ। ਭਾਈ ਸੁਖਪ੍ਰੀਤ ਤੇ ਦਿਲਪ੍ਰੀਤ ਸਿੰਘ ਜੀ ਖਾਲਸਾ ਤੁਹਾਡੀ ਸੇਵਾ ਵਿੱਚ ਹੈ, ਇੰਜ ਬਿਆਨ ਕਰਦੇ।
ਫਤਵਾ ਸੁਣਿਆ ਜਦੋਂ ਮਲੇਰੀਏ ਧਰਮੀ ਗਿਆ ਜੋਸ਼ ਵਿੱਚ ਆ, ਕਹਿੰਦਾ ਸੁਣ ਲੈ ਗੱਲ ਵਜੀਦਿਆ।
ਜੀਓ ਬਈ ਜੀਓ ਜੀਓ।
ਕਹਿੰਦਾ ਸੁਣ ਲੈ ਗੱਲ ਵਜੀਦਿਆ, ਨਾ ਇੰਨਾ ਜ਼ੁਲਮ ਕਮਾ, ਚੇਤੇ ਰੱਖ ਸ਼ਹਾਦਤ ਹਸਨ ਦੀ। ਚੇਤੇ ਰੱਖ ਸ਼ਹਾਦਤ ਹਸਨ ਦੀ, ਇਬਰਾਹੀਮ ਹੈ ਅਸਲ ਗਵਾਹ, ਇਹ ਪੁੱਤ ਨੇ ਅਣਖੀ ਸ਼ੇਰ ਦੇ।
ਇਹ ਪੁੱਤ ਨੇ ਅਣਖੀ ਸ਼ੇਰ ਦੇ, ਨਾ ਲਾਲਾਂ ਨੂੰ ਮਰਵਾ। ਇਹ ਪੁੱਤ ਨੇ ਅਣਖੀ ਸ਼ੇਰ ਦੇ, ਨਾ ਲਾਲਾਂ ਨੂੰ ਮਰਵਾ, ਤੈਥੋਂ ਗਿਣ ਗਿਣ ਬਦਲੇ ਲੈਣਗੇ। ਤੈਥੋਂ ਗਿਣ ਗਿਣ ਬਦਲੇ ਲੈਣਗੇ। ਤੇ ਚੜ੍ਹਨਾ ਪੰਥ ਖਾਲਸਾ ਦਾ, ਚੜ੍ਹਨਾ ਪੰਥ ਖਾਲਸਾ ਦਾ। ਜਿਹੜੇ ਬਾਦਸ਼ਾਹ ਪਰਜਾ ਦਾ ਖੂਨ ਪੀਂਦੇ, ਕਿੱਲ ਉਹਨਾਂ ਦੇ ਕਫਨੀ ਠੁੱਕ ਜਾਂਦੇ।
ਹਾਂ
ਦੇਗਾਂ ਵਿੱਚ ਉਬਾਲਦੇ ਸਾਧੂਆਂ ਨੂੰ, ਰਾਜ ਭਾਗ ਵੀ ਪਲਾਂ ਵਿੱਚ ਮੁੱਕ ਜਾਂਦੇ। ਤੇ ਜਿਹੜੇ ਬੇਗੁਨਾਹਾਂ ਦਾ ਕਤਲ ਕਰਦੇ, ਜਿਹੜੇ ਬੇਗੁਨਾਹਾਂ ਦਾ ਕਤਲ ਕਰਦੇ, ਜ਼ਹਿਰ ਆਪਣੇ ਜੀਵਨ ਤੇ ਭੁੱਕ ਜਾਂਦੇ।
ਹਾਂ ਹਾਂ
ਤੇ ਧਰਮੀ ਚਮਕਦੇ ਵਾਂਗ ਸਿਤਾਰਿਆਂ ਦੇ, ਧਰਮੀ ਚਮਕਦੇ ਵਾਂਗ ਸਿਤਾਰਿਆਂ ਦੇ, ਜ਼ਾਲਮ ਜੱਗ ਤੋਂ ਨੂਰ ਜੀ ਮੁੱਕ ਜਾਂਦੇ। ਤੈਥੋਂ ਗਿਣ ਗਿਣ ਬਦਲੇ ਲੈਣਗੇ, ਚੜ੍ਹਨਾ ਪੰਥ ਖਾਲਸਾ ਦਾ, ਇੱਥੇ ਬਣੂ ਕਰਬਲਾ ਨੂਰ ਜੀ।
ਇੱਥੇ ਬਣੂ ਕਰਬਲਾ ਨੂਰ ਜੀ। ਨਾਰਾ ਦਿੰਦਾ ਸ਼ੇਰ ਖਾਨਾ, ਨਾਰਾ ਦਿੰਦਾ ਸ਼ੇਰ ਖਾਨਾ, ਨਾਰਾ ਦਿੰਦਾ ਸ਼ੇਰ ਖਾਨਾ।
ਵਜੀਦੇ ਦੀ ਕਚਹਿਰੀ ਹੈ ਤੇ ਇੱਕ ਧਰਮੀ ਪੁਰਸ਼ ਉੱਠਿਆ। ਸਾਹਿਬਜ਼ਾਦਿਆਂ ਨੂੰ ਕਾਜ਼ੀ ਨੇ, ਜਿਹੜੇ ਕਾਜ਼ੀ ਨੇ ਇਨਸਾਫ ਕਰਨਾ ਸੀ, ਉਹਨੇ ਤਾਂ ਮਾਸੂਮਾਂ ਨੂੰ ਫਤਵਾ ਸੁਣਾ ਦਿੱਤਾ। ਹਾਲਾਂਕਿ ਉਹਨਾਂ ਦਾ ਧਰਮ ਇਹ ਗੱਲ ਦੀ ਆਗਿਆ ਨਹੀਂ ਦਿੰਦਾ ਵੀ ਕਿਸੇ ਬੱਚੇ ਉੱਤੇ ਜਾਂ ਕਿਸੇ ਔਰਤ ਉੱਤੇ ਜ਼ੁਲਮ ਕਮਾਇਆ ਜਾਏ, ਪਰ ਉਹਨਾਂ ਪਾਪੀਆਂ ਨੇ ਫਤਵਾ ਪੜ੍ਹ ਕੇ ਸੁਣਾ ਦਿੱਤਾ। ਫੇਰ ਵੀ ਧਰਮੀ ਬੰਦੇ ਰੱਬ ਨੇ ਦੁਨੀਆ ਵਿੱਚ ਪੈਦਾ ਕੀਤੇ। ਉਸ ਨੇ ਉੱਠ ਕੇ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਕਿਹਾ, ਜਨਾਬ, ਜੇ ਖੁਦਾ ਨੇ ਤੁਹਾਨੂੰ ਚਾਰ ਦਿਨ ਦੀ ਸਰਦਾਰੀ ਦਿੱਤੀ ਹੈ ਤੇ ਆਪਣੇ ਜੀਵਨ ਦੀ ਨਈਆ ਵਿੱਚ ਪਾਪਾਂ ਦੇ ਵੱਟੇ ਨਾ ਪਾਓ, ਤੁਹਾਨੂੰ ਲੈ ਡੁੱਬਣਗੇ। ਸਾਧ ਸੰਗਤ, ਇਦਾਂ ਦੀ ਖਰੀ ਗੱਲ ਕੋਈ ਕਰ ਸਕਦਾ ਦੁਨੀਆ ਵਿੱਚ ਬੰਦਾ? ਕਦੇ ਵੀ ਨਹੀਂ। ਪੰਜਾਬ ਦੇ ਪਿੰਡਾਂ ਵਿੱਚ ਪੰਚਾਇਤਾਂ ਬਣਾਈਆਂ ਨੇ ਸਰਕਾਰ ਨੇ, ਕੁਝ ਮੈਂਬਰ ਪੰਚਾਇਤ ਹੁੰਦੇ ਆ, ਕੋਈ ਸਰਪੰਚ ਹੁੰਦਾ ਹੈ ਤੇ ਕੋਈ ਨੰਬਰਦਾਰ ਹੁੰਦੇ ਆ। ਜਦੋਂ ਪਰੇ ਪੰਚਾਇਤ ਬੈਠਦੀ ਹੈ, ਕਿਸੇ ਦਾ ਝਗੜਾ ਹੁੰਦਾ ਹੈ ਤੇ ਜਿਹੜੇ ਬੇਈਮਾਨ ਲੋਕ ਨੇ ਨਾ, ਉਹ ਝੂਠਿਆਂ ਨੂੰ ਸੱਚੇ ਤੇ ਸੱਚਿਆਂ ਨੂੰ ਝੂਠੇ ਬਣਾ ਦਿੰਦੇ। ਜਿਹੜਾ ਬੰਦਾ ਆਪਣੇ ਹੱਥ ਵਿੱਚ ਤੱਕੜੀ ਪਕੜ ਕੇ ਘੱਟ ਤੋਲੇਗਾ, ਯਾਦ ਰੱਖਣਾ, ਜਦੋਂ ਮਰ ਕੇ ਉਹਦੀ ਰੂਹ ਪਰਲੋਕ ਵਿੱਚ ਗਈ, ਉੱਥੇ ਸੱਚੋ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾਲਿਆ, ਉੱਥੇ ਸੱਚ ਦੀ ਕੀਮਤ ਪੈਣੀ ਹੈ। ਜਿਹੜੇ ਇੱਕ ਦੂਜੇ ਦੀਆਂ ਸਾਈਡਾਂ ਲੈਂਦੇ ਨੇ, ਪੱਖ ਪਾਲਦੇ ਨੇ, ਉਹਨਾਂ ਨੂੰ ਧਰਮ ਰਾਜਾ ਨੇ ਤੇ ਪਰਮਾਤਮਾ ਨੇ ਕਦੇ ਬਖਸ਼ਿਆ ਨਹੀਂ, ਕਿਉਂਕਿ ਜਿੱਦਾਂ ਦਾ ਬੀਜ ਬੀਜਿਆ ਉਦਾਂ ਦਾ ਫਲ ਪਾਉਣਾ ਹੈ। ਬੰਦਾ ਉਹ ਹੈ ਜਿਹੜਾ ਮੌਕੇ ਮੁਤਾਬਕ ਸਹੀ, ਜੇ ਕਿਸੇ ਬੰਦੇ ਨੂੰ ਪਾਵਰ ਮਿਲੀ ਹੈ ਤੇ ਧੱਕੇਸ਼ਾਹੀ ਕਰੇ, ਇਹਦਾ ਮਤਲਬ ਇਹ ਨਹੀਂ ਕਿ ਸਰਹੰਦ ਦਾ ਤੇਰੇ ਕੋਲ ਰਾਜ ਭਾਗ ਹੈ ਤੇ ਤੂੰ ਲੋਕਾਂ ਦੇ ਪੁੱਤਾਂ ਨੂੰ ਕਤਲ ਕਰਾਉਣੇ ਸ਼ੁਰੂ ਕਰ ਦਵੇਂ। ਇਸ ਵਾਸਤੇ ਕਦੇ ਨਹੀਂ ਹੋ ਸਕਦਾ। ਲੇਕਿਨ ਮਲੇਰਕੋਟਲੇ ਦੇ ਨਵਾਬ ਨੇ ਕਿਹਾ, ਜਨਾਬ, ਆਪਣੇ ਜੀਵਨ ਦੀ ਨਈਆ ਵਿੱਚ ਪਾਪਾਂ ਦੇ ਵੱਟੇ ਨਾ ਪਾਓ। ਇਹ ਜ਼ਿੰਦਗੀ ਸੋਹਣਿਆ ਚਾਰ ਦਿਨ ਦੀ, ਇਹਨੇ ਢਲਦਿਆਂ ਢਲਦਿਆਂ ਢਲ ਜਾਣਾ। ਰੂਪ ਰੰਗ ਜਵਾਨੀ ਨੂੰ ਕਾਲ ਛਲੀਏ, ਇੱਕ ਦਿਨ ਛਲਦਿਆਂ ਛਲਦਿਆਂ ਛਲ ਜਾਣਾ। ਚੰਦਨ ਦੇਹੀ ਨੇ ਚੰਦਨ ਦੀ ਚਿਖਾ ਤੇ ਵੀ ਇੱਕ ਦਿਨ ਜਲਦਿਆਂ ਜਲਦਿਆਂ ਜਲ ਜਾਣਾ। ਐਸ ਮਿੱਟੀ ਦੀ ਢੇਰੀ ਦੇ ਵਿੱਚ ਮਿੱਟੀ ਤੇ ਆਖਰ ਰਲਦਿਆਂ ਰਲਦਿਆਂ ਰਲ ਜਾਣਾ। ਮਹਾਰਾਜ ਕਹਿੰਦੇ, ਮਿੱਟੀ ਦੀ ਢੇਰੀ ਦਾ ਮਾਨ ਕਰਦਾ ਹੈ, ਇਹ ਤਾਂ ਇੱਕ ਦਿਨ ਕੰਧ ਜਿਹੜੀ ਹੈ ਕਿਰ ਜਾਣੀ ਹੈ, ਖਤਮ ਹੋ ਜਾਣਾ, ਤੂੰ ਦੁਨੀਆ ਉੱਤੇ ਨਹੀਂ ਰਹਿਣਾ। ਜੇ ਤੇਰੇ ਪੱਲੇ ਕੋਈ ਜ਼ਿੰਦਗਾਨੀ ਹੈ, ਕੋਈ ਜਵਾਨੀ ਹੈ, ਤੇ ਕੋਈ ਚੱਜ ਦੀ ਗੱਲ ਕਰਕੇ ਜਾ, ਕਿਸੇ ਦਾ ਭਲਾ ਕਰਕੇ ਜਾ। ਮਲੇਰਕੋਟਲੇ ਦਾ ਨਵਾਬ ਕਹਿੰਦਾ, ਜੇ ਤੁਸੀਂ ਇਹਨਾਂ ਮਾਸੂਮਾਂ ਦਾ ਖੂਨ ਡੋਲ ਦਿੱਤਾ ਸਰਹੰਦ ਸ਼ਹਿਰ ਵਿੱਚ, ਤੁਹਾਡੀਆਂ ਕਰਨੀਆਂ ਬੇਗੁਨਾਹਾਂ ਨੂੰ ਭਰਨੀਆਂ ਪੈਣਗੀਆਂ। ਆਪਣਾ ਭਿਆਨਕ ਤੇ ਖਤਰਨਾਕ ਹੁਕਮ ਵਜ਼ੀਰ ਖਾਂ ਵਾਪਸ ਲੈ ਲਓ, ਸਰਹੰਦ ਨੂੰ ਕਰਬਲਾ ਨਾ ਬਣਾਓ। ਜੇ ਇਹਨਾਂ ਮਾਸੂਮਾਂ ਦਾ ਖੂਨ ਡੁੱਲ ਗਿਆ ਵਜ਼ੀਰ ਖਾਂ, ਯਾਦ ਰੱਖਿਓ, ਇਹਨਾਂ ਬੱਚਿਆਂ ਦੇ ਖੂਨ ਤੋਂ ਇਸ ਤਰ੍ਹਾਂ ਦੇ ਜਰਾਸੀਮ ਪੈਦਾ ਹੋਣਗੇ, ਡਾਰਾਂ ਦੀਆਂ ਡਾਰਾਂ ਬੰਨ੍ਹ ਕੇ ਆਉਣਗੇ, ਹੰਸਾਂ ਤੇ ਬਾਜਾਂ ਦਾ ਰੂਪ ਧਾਰ ਕੇ ਤੁਹਾਡਾ ਤੇ ਤੁਹਾਡੇ ਬੱਚਿਆਂ ਦਾ ਮਾਸ ਨੋਚ ਨੋਚ ਕੇ ਤੁਹਾਡਾ ਸਫਾਇਆ ਕਰ ਦੇਣਗੇ, ਕਿਉਂਕਿ ਤੁਸੀਂ ਮਾਸੂਮਾਂ ਦੇ ਬੱਚਿਆਂ ਉੱਤੇ ਕਹਿਰ ਕਮਾ ਰਹੇ ਹੋ। ਜਿਹੜਾ ਬੰਦਾ ਪਾਵਰ ਦੀ ਕੁਰਸੀ ਉੱਤੇ ਬੈਠ ਕੇ ਕਿਸੇ ਨਾਲ ਧੱਕੇਸ਼ਾਹੀ ਕਰਦਾ ਹੈ, ਜ਼ੁਲਮ ਕਰਦਾ ਹੈ, ਉਸ ਨੂੰ ਸੱਚੀ ਮੁੱਚੀ ਪਰਮਾਤਮਾ ਦੀ ਬਾਰਗਾਹ ਵਿੱਚ ਲੇਖਾ ਚੁਕਾਉਣਾ ਪੈਂਦਾ ਹੈ। ਉਸ ਟਾਈਮ ਤੇ ਵਜ਼ੀਰ ਖਾਨ ਕਹਿੰਦਾ, ਚਲੋ ਠੀਕ ਹੈ, ਸ਼ੇਰ ਮੁਹੰਮਦ ਖਾਨ ਦੀ ਗੱਲ ਉੱਤੇ ਰਾਤ ਨੂੰ ਵਿਚਾਰ ਕੀਤੀ ਜਾਏਗੀ। ਉਹ ਕਹਿੰਦਾ, ਮੈਂ ਅੱਜ ਦੀ ਕਚਹਿਰੀ ਬਰਖਾਸਤ ਕਰਦਾ। ਸੱਚੀ ਗੱਲ ਸੁਣ ਕੇ ਬੰਦਾ ਤੜਫ ਉੱਠਦਾ ਹੈ, ਲੇਕਿਨ ਜ਼ਿਆਦਾ ਪਰ ਉਹ ਯਾਦ ਰੱਖਣਾ, ਉਹ ਹੁਕਮਰਾਮਾਂ ਦੀ ਕੌਮ ਵਿੱਚ ਹੈ ਤੇ ਜਿਹੜਾ ਦੀਵਾਨ ਸੁੱਚਾ ਨੰਦ ਹੈ, ਗੁਲਾਮਾਂ ਦਾ ਵੀ ਗੁਲਾਮ। ਕਹਿੰਦੇ ਜਿਹੜਾ ਬੰਦਾ ਗੁਲਾਮ ਹੋਵੇ ਨਾ, ਉਹਨੇ ਦੂਜੇ ਦੀ ਖੁਸ਼ਾਮਦੀ ਕਰਨੀ ਹੈ, ਉਹਦੀ ਚਾਪਲੂਸੀ ਕਰਨੀ ਹੈ, ਉਹਦੇ ਤਲਵੇ ਚੱਟਣੇ, ਉਹਦੀ ਜੁੱਤੀ ਵਿੱਚ ਪਾਣੀ ਪਾ ਕੇ ਪੀਣਾ ਹੈ। ਜਿਹੜਾ ਬੰਦਾ ਗੁਲਾਮ ਹੋਵੇ, ਉਹ ਕਹਿੰਦਾ, ਜਨਾਬ, ਇਹਨਾਂ ਦੇ ਬਾਪ ਨੂੰ ਤਾਂ ਤੁਸੀਂ ਮਾਰ ਰਹੇ ਹੋ ਤੇ ਇਹਨਾਂ ਨੂੰ ਨਵਾਬੀਆਂ ਦੇ ਰਹੇ ਹੋ, ਏਦਾਂ ਨਾ ਕਰੋ, ਇਹ ਅਕਲਮੰਦੀ ਨਹੀਂ, ਇਹ ਗੱਲ ਖਤਰੇ ਤੋਂ ਖਾਲੀ ਨਹੀਂ ਹੋਏਗੀ। ਸਪੋਲੀਏ ਦੇ ਸੱਪ ਦੇ ਸਿਰ ਵਿੱਚ ਸੋਟਾ ਮਾਰਨਾ ਤੇ ਸਪੋਲੀਆਂ ਨੂੰ ਦੁੱਧ ਪਿਲਾਉਣਾ, ਇਹਨਾਂ ਨੂੰ ਨਾ ਨਵਾਬੀਆਂ ਦਿਓ, ਇਹਨਾਂ ਨੂੰ ਖਤਮ ਕਰ ਦਿਓ। ਦੇਖੋ, ਜਿਹੜਾ ਗੁਲਾਮਾਂ ਦਾ ਗੁਲਾਮ ਆ, ਕਹਿੰਦਾ ਜਿਹੜਾ ਹਿੰਦੂ ਹੈ, ਜਿਨ੍ਹਾਂ ਦੇ ਬਦਲੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਲੀ ਦੇ ਚਾਂਦਨੀ ਚੌਕ ਵਿੱਚ ਦਿੱਤੀ ਹੈ, ਉਹ ਪਾਪੀ ਦੀਵਾਨ ਸੁੱਚਾ ਨੰਦ ਕਹਿੰਦਾ ਇਹਨਾਂ ਤੇ ਇਹਨਾਂ ਨੂੰ ਨਾ ਬਖਸ਼ੋ। ਤੇ ਜਿਹੜਾ ਮੁਸਲਮਾਨ ਭਾਈ ਹੈ, ਉਹ ਆਜ਼ਾਦ ਕੌਮ ਵਿੱਚੋਂ ਤੇ ਉਹ ਗੁਲਾਮ ਹੈ। ਗੁਲਾਮਾਂ ਦੇ ਹੁੰਦੇ ਨਹੀਂ ਤੀਰਥ ਤੇ ਮੱਕੇ, ਗੁਲਾਮਾਂ ਨੂੰ ਪੈਂਦੇ ਨੇ ਦਰ ਦਰ ਤੋਂ ਧੱਕੇ। ਜਿਹੜਾ ਬੰਦਾ ਗੁਲਾਮ ਹੀ ਹੋਵੇ ਦੂਜੇ ਦਾ, ਉਹਦੀ ਕਾਹਦੀ ਜ਼ਿੰਦਗੀ ਹੈ? ਜਿੱਥੇ ਜਾਏਗਾ ਦੁਰ ਦੁਰ ਹੋਏਗੀ, ਧੱਕੇ ਪੈਣਗੇ। ਵਾਹਿਗੁਰੂ ਕਿਰਪਾ ਕਰੇ। ਇਸ ਆਜ਼ਾਦੀ ਦੀ ਗੱਲ ਗੁਰੂ ਨਾਨਕ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕੀਤੀ ਹੈ। ਕਚਹਿਰੀ ਬਰਖਾਸਤ ਹੋਈ, ਰਾਤ ਲੰਘੀ, ਅਗਲਾ ਦਿਨ ਚੜ੍ਹਿਆ। ਵਜੀਦਾ ਕਹਿੰਦਾ, ਰਾਤੋਂ ਰਾਤ ਡੂੰਘੀ ਨੀਂਹ ਪੁੱਟ ਕੇ ਨਾ ਚਿਨਾਈ ਕਰਕੇ ਕੰਧ ਧਰਤੀ ਦੇ ਬਰਾਬਰ ਲੈ ਆਓ, ਇਹਦੇ ਵਿੱਚ ਖੜਿਆ ਕਰਕੇ ਅਨੰਦਪੁਰ ਵਾਲੇ ਗੁਰੂ ਦੇ ਫਰਜ਼ੰਦਾਂ ਨੂੰ ਖਤਮ ਕਰ ਦੇਣਾ ਹੈ। ਸਾਧ ਸੰਗਤ, ਉਦੋਂ ਛੱਬੀ ਦਸੰਬਰ ਦੀ ਰਾਤ ਸੀ, ਜਦੋਂ ਡੂੰਘੀ ਨੀਂਹ ਪੁੱਟ ਕੇ ਰਾਤੋਂ ਰਾਤ, ਜਦੋਂ ਸਰਕਾਰ ਦਾ ਹੁਕਮ ਹੁੰਦਾ, ਰਾਤੋਂ ਰਾਤ ਇੱਟਾਂ ਆ ਜਾਂਦੀਆਂ, ਮਜ਼ਦੂਰ ਵੀ ਆ ਜਾਂਦੇ ਆ ਤੇ ਰਾਜ ਮਿਸਤਰੀ ਵੀ ਆ ਜਾਂਦੇ ਆ। ਡੂੰਘੀ ਨੀਂਹ ਪੱਟੀ ਗਈ ਸਰਹੰਦ ਸ਼ਹਿਰ ਵਿੱਚ ਤੇ ਧਰਤੀ ਦੇ ਬਰਾਬਰ ਖੜੀ ਕਰ ਦਿੱਤੀ। ਜਦੋਂ ਧਰਤੀ ਦੇ ਬਰਾਬਰ ਹੋ ਗਈ ਨਾ, ਅਗਲਾ ਦਿਨ ਚੜ੍ਹਿਆ, ਵਜੀਦੇ ਨੇ ਹੁਕਮ ਕੀਤਾ, ਲਿਆਓ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ।